ਸਤਿ ਸ਼੍ਰੀ ਅਕਾਲ ਸਾਰਿਆਂ ਦਾ, welcome ਹੈ ਸਾਡੇ YouTube channel ਤੇ ਜਿਹਦਾ ਨਾਮ ਹੈ ਸਮਾਈਲ ਵਲੌਗ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਆਲੂ ਗੋਭੀ ਦੀ ਰੈਸਪੀ, ਤੇ ਲਾਸਟ ਤੱਕ ਬਨੇ ਰਹੋ ਜੀ ਸਾਡੇ ਚੈਨਲ ਦੇ ਨਾਲ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬਨੇ ਰਹੋ ਲਾਸਟ ਤੱਕ, ਵੀਡੀਓ ਨੂੰ ਸਕਿਪ ਨਾ ਕਰਿਓ, ਲਾਸਟ ਤੱਕ ਜ਼ਰੂਰ ਦੇਖਣਾ ਜੀ। ਸਭ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਕੱਟ ਲਈ ਹੈ ਜੀ ਆਲੂ ਗੋਭੀ ਦੀ ਸਬਜ਼ੀ। ਇੱਧਰ ਤੜਕੇ ਵਾਸਤੇ ਮੇਥੀ, ਧਨੀਆ, ਪਾਲਕ ਪਹਿਲਾਂ ਹੀ ਕੱਟ ਲਿਆ ਸੀਗਾ ਤੇ ਗੋਭੀ ਜਿਹੜੀ ਅਸੀਂ ਪਹਿਲਾਂ ਵਾਸ਼ ਕਰ ਲਈ ਸੀਗੀ। ਤੇ ਇੱਧਰ ਮੈਂ ਤੜਕੇ ਵਾਸਤੇ ਪਿਆਜ਼ ਪਾ ਦਿੱਤੇ ਹੋਏ ਆ, ਤੇ ਜਿਹੜੇ ਸਾਡੇ ਪਿਆਜ਼ ਹੈ ਜਿੰਨਾ ਚਿਰ ਤੱਕ ਬਰਾਊਨ ਨਹੀਂ ਹੋ ਜਾਂਦੇ, ਉਨਾ ਚਿਰ ਤੱਕ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾਉਣਾ। ਹਾਂਜੀ ਜੀ, ਤੇ ਆਪਣੇ ਜਿਹੜੇ ਪਿਆਜ਼ ਆ ਬਰਾਊਨ ਹੋ ਚੁੱਕੇ ਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ। ਹਾਂਜੀ ਜੀ, ਤੇ ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਆ, ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ। ਆਪਣੀ ਸਬਜ਼ੀ ਤੇ ਕੁਆਂਟੀਟੀ ਦੇ ਹਿਸਾਬ ਨਾਲ ਹਲਦੀ ਪਾਵਾਂਗੇ। ਇੱਧਰ ਟੇਸਟ ਦੇ ਅਨੁਸਾਰ ਆਪਾਂ ਪਾਵਾਂਗੇ ਨਮਕ। ਤੇ ਜੋ ਅਸੀਂ ਪਹਿਲਾਂ ਮਟੀਰੀਅਲ ਕੱਟਿਆ ਸੀਗਾ, ਪਿਆ ਪਾਲਕ, ਧਨੀਆ, ਮੇਥੀ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਆ। ਇਹਨੂੰ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਭੁੰਨਣਾ ਹੈਗਾ, ਫਿਰ ਅਸੀਂ ਇਹਦੇ ਵਿੱਚ ਗੋਭੀ ਪਾਵਾਂਗੇ। ਨਾਲ ਹੀ ਇਹਦੇ ਆਪਾਂ ਮਿਰਚਾਂ ਪਾ ਦੇਣੀਆਂ। ਇਹਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਭੁੰਨ ਕੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਣੀ ਜਿਹੜੀ ਕੱਟੀ ਹੋਈ ਆ ਸਬਜ਼ੀ। ਹਾਂਜੀ ਜੀ, ਤੇ ਜਿਹੜੀ ਆਪਾਂ ਦੀ ਇਹ ਰੈਸਪੀ ਹੈਗੀ ਆ ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਆਪਾਂ ਕੋਈ ਵੀ ਮਸਾਲਾ ਨਹੀਂ ਇਹਦੇ ਵਿੱਚ ਪਾਉਣਾ, ਸਿੰਪਲ ਹੀ ਆਪਾਂ ਜਿਹੜੀ ਆਲੂ ਤੇ ਗੋਭੀ ਦੀ ਸਬਜ਼ੀ ਜਿਹੜੀ ਬਣਾਈ ਆ। ਤੇ ਜ਼ਰੂਰ ਤੁਸੀਂ ਵੀ ਐਵੇਂ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਆ ਬਿਨਾਂ ਕਿਸੇ ਮਸਾਲੇ ਕੋਈ ਵੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੀ ਕੱਟੀ ਹੋਈ ਸਬਜ਼ੀ। ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜੀ ਕੱਟੀ ਹੋਈ ਸਬਜ਼ੀ ਸੀਗੀ।
ਆਪਾਂ ਪਾਣੀ ਜਿਹੜਾ ਇਹਦੇ ਵਿੱਚ ਨਹੀਂ ਪਾਣਾ ਹੈਗਾ ਪਾਣੀ, ਕਿਉਂਕਿ ਗੋਭੀ ਦੇ ਵਿੱਚ ਉਹ ਪਹਿਲਾਂ ਹੀ ਆ ਪਾਣੀ, ਇਸ ਕਰਕੇ ਆਪਾਂ ਜਿਹੜਾ ਨਹੀਂ ਪਾਣੀ ਪਾਣਾ ਹੈਗਾ। ਬਹੁਤ ਹੀ ਵਧੀਆ ਜਿਹੜੀ ਆਪਣੀ ਗੋਭੀ ਦੀ ਸਬਜ਼ੀ ਬਣ ਜੂਗੀ। ਫਿਰ ਇਹਨੂੰ ਆਪਾਂ ਇੱਦਾਂ ਮਿਕਸ ਕਰ ਦੇਣਾ ਹੈਗਾ। ਲੋ ਜੀ, ਤੇ ਜਿਹੜੇ ਆਪਾਂ ਟੰਡਲ ਕੱਟੇ ਸੀਗੇ ਗੋਭੀ ਦੇ, ਉਹ ਆਪਾਂ ਵਿੱਚ ਪਾ ਦਿੱਤੇ ਹੋਏ ਆ। ਫਿਰ ਇਹਨਾਂ ਨੂੰ ਕਰਦੇ ਆ ਆਪਾਂ ਮਿਕਸ। ਲੋ ਜੀ, ਤੇ ਜਿਹੜੇ ਆਪਾਂ ਟੰਡਲ ਸੀਗੇ ਇਹਦੇ ਵਿੱਚ ਕਰ ਦਿੱਤੇ ਆਪਾਂ, ਪਾ ਦਿੱਤੇ ਆ। ਤੇ ਆਪਾਂ ਹੁਣ ਇਹਨੂੰ ਢੱਕ ਦਿੰਨੇ ਆ ਕੜਾਈ ਨੂੰ ਉੱਪਰ ਢੱਕਣ ਦੇ ਨਾਲ। ਲੋ ਜੀ, ਤੇ ਇੱਧਰ ਮੈਂ ਹੁਣ ਢੱਕਣ ਦੇ ਨਾਲ ਢੱਕ ਦਿੱਤਾ ਆ ਕੜਾਈ ਨੂੰ। ਵੇਟ ਕਰਦੇ ਆਪਾਂ ਸਬਜ਼ੀ ਬਣਨ ਦਾ ਵੇਟ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਬਣੀ ਆ ਸਾਡੀ ਆਲੂ ਗੋਭੀ ਦੀ ਰੈਸਪੀ। ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡਾ ਇਹ ਜਿਹੜਾ ਰੈਸਪੀ ਦਾ ਵਲੌਗ ਕਿਵੇਂ ਲੱਗਿਆ ਤੁਹਾਨੂੰ। ਲੋ ਜੀ, ਤੇ ਇੱਧਰ ਆਪਣੀ ਬਣ ਚੁੱਕੀ ਹੈ ਜੀ ਆਲੂ ਗੋਭੀ ਦੀ ਸਬਜ਼ੀ। ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਨੂੰ ਜ਼ਰੂਰ ਦੱਸਣਾ ਜੀ ਸਾਡੀ ਇਹ ਵਾਲੀ ਰੈਸਪੀ ਕਿਵੇਂ ਲੱਗੀ ਆ। ਤੇ ਚੈਨਲ ਤੇ ਬਣਨ ਲਈ ਸਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ ਸਾਰਿਆਂ ਨੂੰ।